ਹਾਂਜੀ, ਤੁਸੀਂ ਦੇਖ ਰਹੇ ਹੋਵੋਗੇ ਮੇਰੇ ਹੱਥ ਵਿੱਚ ਕੀ ਹੈ। ਮੇਰੇ ਹੱਥ ਵਿੱਚ ਹੈ ਚਾਂਦੀ ਦਾ ਕੜਾ, ਜਿਹਦੀ ਹਾਲਤ ਕਿ ਤੁਸੀਂ ਵੇਖ ਹੀ ਰਹੇ ਹੋ, ਬਿਲਕੁਲ ਕਾਲਾ ਹੋ ਚੁੱਕਿਆ। ਇਹ ਨਹੀਂ ਪਤਾ ਕਿ ਇਹ ਸਕਿਨ 'ਚ ਪ੍ਰੋਬਲਮ ਹੁੰਦੀ ਹੈ ਜਾਂ ਚਾਂਦੀ 'ਚ, ਕਿ ਥੋੜ੍ਹੇ ਟਾਈਮ ਮਗਰੋਂ ਇਹ ਕਾਲੀ ਪੈ ਜਾਂਦੀ ਹੈ। ਆਪਾਂ ਹੁਣ ਇਹਨੂੰ ਬਣਾਉਣਾ ਨਵੇਂ ਵਰਗਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਪਾਣੀ ਲੈ ਲਿਆ ਥੋੜ੍ਹਾ ਜਿਹਾ। ਭਾਂਡਾ ਛੋਟਾ ਲੈਤਾ ਗਿਆ ਸੀ, ਤੁਸੀਂ ਥੋੜ੍ਹਾ ਜਿਹਾ ਭਾਂਡਾ ਵੱਡਾ ਲੈ ਲਿਓ। ਹੁਣ ਪਾਣੀ ਆ ਜਿਹੜਾ ਉਹ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਚਾਹ ਪੱਤੀ ਪਾਉਣੀ ਆ 1 ਚਮਚ, ਤੇ ਇਹ ਹੈਗੀ ਆ ਜੀ ਆਪਣੇ ਕੋਲ ਸਰਫ 1 ਚਮਚ, ਤੇ ਹੁਣ ਆਪਾਂ ਪਾਇਆ ਬੇਕਿੰਗ ਸੋਡਾ ਤੇ ਇਨੋ। ਆ ਦੇਖੋ, ਭਾਂਡਾ ਛੋਟਾ ਸੀਗਾ ਪਰ ਆਪਾਂ ਗੈਸ ਸਲੋ ਕਰਤਾ। ਚਲੋ ਜੀ, ਹੁਣ ਦੇਖਦੇ ਹਾਂ ਅੱਗੇ ਦਾ ਪ੍ਰੋਸੀਜਰ। ਹੁਣ ਇਹਨੂੰ 10 ਤੋਂ 15 ਮਿੰਟ ਲਈ ਆਪਾਂ ਰੱਖ ਦਿੱਤਾ। ਹੁਣ ਆਪਾਂ ਕੱਢ ਕੇ ਦੇਖਦੇ ਹਾਂ। ਦੇਖੋ, ਉਹੀ ਕੜਾ ਸੀਗਾ, ਹੁਣ ਕਿੰਨਾ ਇਹ ਸੋਹਣਾ ਲੱਗ ਰਿਹਾ। ਪਹਿਲਾਂ ਬਹੁਤ ਜ਼ਿਆਦਾ ਕਾਲਾ ਸੀ। ਹੁਣ ਆਪਾਂ ਇਸ ਨੂੰ ਪਤਾ ਕੀ ਕਰਾਂਗੇ, ਇਸ ਦੇ ਉੱਪਰ ਨਾ ਥੋੜ੍ਹੀ ਜਿਹੀ ਕੋਲਗੇਟ ਲਗਾਉਣੀ ਆ। ਆਪਾਂ ਕੋਲਗੇਟ ਲਗਾ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਆ ਦੇਖੋ ਕਿੰਨਾ ਸੋਹਣਾ ਨਿਕਲਿਆ ਆ। ਹੁਣ ਇਹਦੇ 'ਤੇ ਕੋਲਗੇਟ ਲਗਾ ਕੇ ਬਰੱਸ਼ ਨਾਲ, ਕਿਸੇ ਵੀ ਪੁਰਾਣੇ ਬਰੱਸ਼ ਦੇ ਨਾਲ ਇਹਨੂੰ ਸਾਫ਼ ਕਰਨਾ ਆਪਾਂ, ਤੇ ਬਿਲਕੁਲ ਨਵੇਂ ਵਰਗਾ ਨਿਕਲਿਆ ਹੈਗਾ। ਆਪਾਂ ਘਰੇ ਹੀ ਇਹਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ। ਦੇਖੋ, ਸਾਰੀ ਗੰਦਗੀ ਇਹਦੇ ਵਿੱਚੋਂ ਨਿਕਲ ਗਈ, ਜਿੰਨਾ ਵੀ ਕਾਲਾਪਨ ਸੀ ਉਹ ਨਿਕਲ ਗਿਆ। ਦੇਖੋ ਕਿੰਨੀ ਨਿਖਰ ਕੇ ਆਈ ਹੈ ਚਾਂਦੀ। ਤੇ ਤੁਸੀਂ ਵੀ ਘਰੇ ਇਸੇ ਤਰ੍ਹਾਂ ਹੀ ਆਪਣੀ ਚਾਂਦੀ ਨੂੰ ਸਾਫ਼ ਕਰ ਸਕਦੇ ਹੋ, ਚਾਂਦੀ ਦੀ ਕੋਈ ਵੀ ਚੀਜ਼ ਹੋਵੇ।